ਲਓ ਜੀ, ਕੈਨੇਡਾ ਆਉਣ ਤੇ ਤੀਜੇ ਦਿਨ ਹੀ ਮੌਂਟਰੀਅਲ ਜਾਣ ਦਾ ਸਬੱਬ ਬਣ ਗਿਆ ਬਾਈ ਨਾਲ ਮੌਂਟਰੀਅਲ ਟਰੱਕ ਤੇ। ਯਾਰਡ ਤੋਂ ਚੱਕ ਕੇ ਟਰੱਕ ਚਾਰ ਸੌ ਇੱਕ ਤੇ ਪਾ ਲਿਆ। ਕਹਿੰਦੇ ਵੀ ਸਭ ਤੋਂ ਬਿਜ਼ੀਐਸਟ ਰੋਡ ਆ ਇਹ ਵਰਲਡ ਦਾ, ਚਾਰ ਸੌ ਇੱਕ ਟੋਰਾਂਟੋ। ਇੱਥੇ ਹਰ ਰੋਜ਼ ਚਾਰ ਲੱਖ ਗੱਡੀ ਪਾਸ ਕਰਦੀ ਆ, ਚਾਰ ਲੱਖ। ਕਦੇ ਕਦੇ ਤਾਂ ਕਹਿੰਦੇ ਵੀ ਪੰਜ ਲੱਖ ਤੋਂ ਉੱਤੇ ਗੱਡੀ ਪਾਸ ਕਰ ਜਾਂਦੀ ਆ।
ਬਰਾਬਰ ਦਾ ਪਤਾ ਨਹੀਂ, ਟਰਾਲਾ ਜਾਂਦਾ ਕੋਈ।
ਸਭ ਤੋਂ ਜ਼ਿਆਦਾ ਇੱਥੋਂ ਟਰੱਕ ਚੱਲਦੇ ਆ। ਕਹਿੰਦੇ ਇਹ ਜਿਹੜਾ ਰੋਡ ਆ, ਇਹ ਕਰੋਨਾ ਦੇ ਵਿੱਚ ਵੀ ਨਹੀਂ ਬੰਦ ਹੋਇਆ ਕਦੇ। ਟਰੱਕ ਕਰੋਨਾ ਵਿੱਚ ਵੀ ਇੱਥੇ ਇੱਦਾਂ ਹੀ ਬਿਜੀ ਚੱਲਦੇ ਸੀ।
ਨਹੀਂ ਭਾਈ।
ਤਰਵੰਜਾ ਫੁੱਟੇ ਫੁੱਟੇ ਟਰੱਕ ਜਦੋਂ ਚੱਲਦੇ ਆ, ਦੇਖਣ ਦਾ ਮਜ਼ਾ ਹੀ ਅਲੱਗ ਆ। ਜਦੋਂ ਚਾਰ ਸੌ ਇੱਕ ਤੇ ਚੜ੍ਹਦੀ ਆ, ਉਦੋਂ ਤਾਂ ਤੀਹ ਚਾਲੀ ਕਿਲੋਮੀਟਰ ਇੱਦਾਂ ਹੀ ਜਾਣਾ ਪੈਂਦਾ, ਦਸ ਦੀ ਸਪੀਡ, ਪੰਜ ਦੀ ਸਪੀਡ ਬਸ। ਅਤੇ ਹਰ ਇੱਕ ਬੰਦਾ ਰੂਲ ਦੇ ਵਿੱਚ ਚੱਲਦਾ, ਕੋਈ ਜਾਮ ਨਹੀਂ ਲੱਗਦਾ ਇੱਥੇ। ਜਿਹੜੀ ਟਰੈਫਿਕ ਆ, ਉਹ ਆਲਵੇਜ਼ ਮੂਵਿੰਗ ਟਰੈਫਿਕ ਆ, ਕੋਈ ਖੜ੍ਹਦਾ ਨਹੀਂ, ਕੋਈ ਕਿਸੇ ਦੇ ਮੂਹਰੇ ਨਹੀਂ ਆਉਂਦਾ। ਆ ਨਾਲ ਨਾਲ ਸੜਕ ਦੇ ਨਾਲ, ਰੋਡ ਦੇ ਨਾਲ ਨਾਲ ਟ੍ਰੇਨ ਟਰੈਕ ਬਣੇ ਹੋਏ ਨੇ। ਹੁਣ ਦੇਖੋ, ਸ਼ੀਸ਼ਾ ਪੂਰਾ ਸਾਫ਼ ਆ। ਟਰੱਕ ਜਾਂਦਾ ਸੌ ਇੱਕ ਸੌ ਵੀਹ ਤੇ ਤੇ ਰਸਤੇ ਦੇ ਵਿੱਚ ਜਿਵੇਂ ਆਪਣੇ ਢਾਬੇ ਆਉਂਦੇ ਆ ਤੇ ਉੱਥੇ ਇੱਥੇ ਆਉਂਦੇ ਆ ਔਨ ਰੂਟ।
ਕੈਨੇਡੀਅਨ ਢਾਬੇ।
ਹਰ ਇੱਕ ਖਾਣ ਵਾਲੀ ਚੀਜ਼ ਅਵੇਲੇਬਲ ਆ, ਪੰਪ ਆ। ਆਹ ਦੇਖੋ, ਸੱਜੇ ਹੱਥ ਬਣਿਆ ਹੋਇਆ ਔਨ ਰੂਟ। ਇਹ ਟੋਰਾਂਟੋ ਤੋਂ ਲੈ ਕੇ ਮੌਂਟਰੀਅਲ ਤੱਕ ਚਾਰ ਪੰਜ ਕੁ ਆਉਂਦੇ ਆ। ਸੱਜੇ ਖੱਬੇ ਦੋਨੋਂ ਪਾਸੇ ਆਉਣਗੇ, ਚੱਲਦਿਆਂ ਨੂੰ ਵੀ, ਮੁੜਦਿਆਂ ਨੂੰ ਵੀ।
ਆਹ ਦੇਖ ਲਾ, ਵੱਡੇ ਵੱਡੇ ਐਡੇ ਐਡੇ।
ਆਪਣੇ ਕਾਰ ਸੌ ਤੇ ਜਾਂਦੀ ਹੋਵੇ, ਪੈਰ ਕੰਬਣ ਲੱਗ ਜਾਂਦੇ ਆ। ਇੱਥੇ ਸੌ ਸੌ ਤੋਂ ਉੱਤੇ ਜਾਂਦਾ ਟਰੱਕ। ਆਪਣੇ ਕਾਰਾਂ ਦੇ ਮੂਹਰੇ ਮੱਛਰ ਮਰ ਮਰ ਜੰਮਦਾ ਹੁੰਦਾ ਨਾ, ਇੱਥੇ ਟਰੱਕਾਂ ਦੇ ਮੂਹਰੇ ਜੰਮਦਾ। ਇੱਥੇ ਹੁਣ ਪੂਰੇ ਸ਼ੀਸ਼ੇ ਪੂਰੇ ਸਾਫ਼ ਪਏ ਆ। ਮੁੜਦਿਆਂ ਨੂੰ ਐਂ ਹੋ ਜਾਂਦਾ ਸ਼ੀਸ਼ਾ ਬਿਲਕੁਲ ਚਿੱਟਾ ਚਿੱਟਾ, ਮਰ ਮਰ ਕੇ ਮੱਛਰ।
ਦੇਖੋ, ਔਨ ਰੂਟ ਦੇ ਵਿੱਚ ਖੜ੍ਹੇ ਸਾਰੇ ਟਰੱਕ ਹੀ ਖੜ੍ਹਦੇ ਆ ਲਗਭਗ, ਕਾਰ ਤਾਂ ਕੋਈ ਉਹ ਖੜ੍ਹਦੀ ਆ। ਵੀਡੀਓ ਵਿੱਚ ਹੀ ਦੇਖਦੇ ਹੁੰਦੇ ਸੀਗੇ ਵੀ ਇੱਦਾਂ ਇੱਦਾਂ ਭਾਈ ਕੈਨੇਡਾ ਪਹੁੰਚ ਕੇ ਆਇਆ ਸਵਾਦ ਪੂਰਾ। ਅਸੀਂ ਵੀ ਰਾਹ ਰਸਤੇ 'ਚ ਪ੍ਰੈਸਟੋ 'ਤੇ ਰੁਕੇ ਸੀਗੇ। ਹਰ ਪਾਸੇ ਕੰਮ ਨੂੰ ਅਫੈਕਟ ਕੀਤਾ ਨਾ ਟੈਰਿਫ ਨੇ, ਪਰ ਫਿਰ ਵੀ ਬਹੁਤ ਵਧੀਆ ਚੱਲੀ ਜਾਂਦਾ। ਆਹ ਸਮੁੰਦਰ ਦੇ ਵਿੱਚ ਕੰਸਟਰਕਸ਼ਨ ਚੱਲਦੀ ਆ, ਪੁਲ ਨੂੰ ਚੌੜਾ ਕਰਨ ਲੱਗੇ ਹੋਏ ਨੇ। ਇਹ ਮੌਂਟਰੀਅਲ ਆ, ਬਹੁਤ ਹਾਈ ਲੈਵਲ ਦੀ ਕੰਸਟਰਕਸ਼ਨ ਆ। ਦੀਨਾ ਆਲੇ ਦੁਆਲੇ ਨੀਲਾ ਹੀ ਨੀਲਾ ਸਾਰਾ ਕੁਛ। ਲਾਈਵ ਦੇਖ ਕੇ ਬੜਾ ਮਜ਼ਾ ਆਉਂਦਾ ਜੀ। ਹਾਂ ਦੇਖੋ, ਹੋਣ ਲੱਗ ਗਿਆ ਨਾ ਚਿੱਟਾ ਚਿੱਟਾ ਸ਼ੀਸ਼ਾ ਮੂਹਰੋਂ। ਬਾਈ ਕਹਿੰਦਾ ਸੀਗਾ ਇਹ ਜੰਮ ਜਾਂਦਾ ਬਿਲਕੁਲ ਇੰਨੀ ਸਪੀਡ ਤੇ। ਆਹ ਲੋਡ ਚੱਕਣ ਆਏ ਸੀ ਬਾਈ, ਰੋਨਾਲਡੋ ਵਰਗਾ ਸੀ ਜਮੇ। ਇਹਨੂੰ ਅਸੀਂ ਕਿਹਾ ਵੀ ਵੀ ਤੂੰ ਰੋਨਾਲਡੋ ਵਰਗਾ ਲੱਗਦਾ। ਆਹ ਪੁਰਾਣੀਆਂ ਗੱਡੀਆਂ, ਟੁੱਟੀਆਂ ਗੱਡੀਆਂ, ਇਹ ਠੀਕ ਹੋ ਗਏ ਆਪਣੇ ਵਾਂਗੂ ਪਾਤੜਾਂ ਨੂੰ ਜਾਂਦੇ ਨੇ। ਆਹ ਕੇ ਐਫ ਸੀ ਨੂੰ ਪੀ ਐਫ ਕੇ ਕਹਿੰਦੇ ਮੌਂਟਰੀਅਲ ਦੇ ਵਿੱਚ। ਆਹ ਲੈਂਡ ਆਫ ਥਾਊਜ਼ੈਂਡ ਆਈਲੈਂਡ ਦੇ ਕੋਲੋਂ ਨਾ ਯੂ ਐਸ ਏ ਨੂੰ ਜਾਂਦਾ ਰਾਹ, ਇੱਥੋਂ ਕੱਢਿਆ ਹੋਇਆ ਇੱਕ ਬਹੁਤ ਲੰਬਾ ਬ੍ਰਿਜ। ਬਾ ਇੱਦਾਂ ਹੀ ਸਾਡੀ ਵਾਪਸੀ ਹੋ ਗਈ ਟੋਰਾਂਟੋ ਨੂੰ। ਅਤੇ ਤੁਹਾਨੂੰ ਟਰੱਕ ਦਿਖਾਉਂਦਾ, ਦੋ ਬੈੱਡ ਨੇ, ਇੱਕ ਥੱਲੇ ਆ ਬੈੱਡ, ਇੱਕ ਉੱਪਰ ਲੱਗਿਆ। ਵਿੱਚ ਹੀ ਪ੍ਰਿੰਟਰ ਆ, ਵਿੱਚ ਹੀ ਫਰਿੱਜ ਆ, ਵਿੱਚ ਹੀ ਤੁਸੀਂ ਜੋ ਮਰਜ਼ੀ ਸਮਾਨ ਰੱਖ ਲਓ। ਡਰਾਅਰ ਬਣੇ ਵੱਡੇ ਵੱਡੇ, ਵਾਧੂ ਜਗ੍ਹਾ, ਇੱਕ ਵਧੀਆ ਕਮਰੇ ਜਿੰਨੀ ਜਗ੍ਹਾ ਹੁੰਦੀ ਹੈ, ਸਾਰਾ ਸੈਟਅਪ। ਅੱਜ ਜਦੋਂ ਬਾਰਡਰ ਲੰਘਣਾ ਅਮਰੀਕਾ ਤੋਂ, ਪ੍ਰਿੰਟ ਪ੍ਰਿੰਟ ਕੱਢ ਕੇ ਦੇਣੇ।